ਥੋੜੀ ਜਿਹੀ ਆਈ ਹੁਣ ਇਹਨੂੰ ਕੱਢਦੇ ਹੋਏ ਨਾ, ਫੋਨ ਕੱਢਦੇ ਪਏ ਆ ਮੋਬਾਈਲ।
ਆ ਸਾਰਾ ਸਮਾਨ ਡੱਬੇ ਨਾਲ ਕੈਸ਼ ਵਾਲੀ ਦਾ ਰੱਖਦੇ ਆ, ਰੀਚਾਰਜ ਮੋਬਾਈਲ ਕਰਦੇ ਆ, ਭਈਆਂ ਪੈਸੇ ਬਾਹਰ ਭੇਜਦੇ ਆ ਉਹਨਾਂ ਦੇ ਬਿਹਾਰ ਨੂੰ। ਉਹ ਮੁੰਡੇ ਦੇ ਸੰਭਾਲੇ ਪਏ, ਉਹ ਸਾਰਾ ਕੁਝ ਖਾਲੀ ਕਰਦਾ ਆ। ਪੇਮੈਂਟ ਭੇਜਣ ਵਾਲੀ ਆ, ਸਾਰੇ ਡੱਬੇ ਖਾਲੀ ਪਏ ਸੀ, ਇੱਥੇ ਪਏ ਸੀ ਕਾਊਂਟਰ ਤੇ। ਥੋੜਾ ਕਲੀਅਰ ਕਰ ਦਿਓ ਉਹ ਦੇਖ ਕੇ ਫੁਟੇਜ ਕੈਮਰੇ ਦੀ।
ਜੀ ਸਰ, ਕੀ ਨਾਮ ਜੀ?
ਜਗਦੀਸ਼ ਕੁਮਾਰ।
ਕੀ ਗੱਲਬਾਤ ਹੋਈ ਹੈ?
ਰਾਤੀ ਚੋਰੀ ਹੋ ਗਈ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਸੱਠ ਸੱਤਰ ਹਜ਼ਾਰ ਦਾ ਹੋ ਗਿਆ, ਨਾਲ ਮੋਬਾਇਲ ਸੀਗੇ ਤਿੰਨ ਚਾਰ।
ਅੱਛਾ ਜੀ।
ਮੋਬਾਇਲ ਲੈ ਗਏ।
ਮੋਬਾਈਲ ਕਿੰਨੇ ਕੁ ਦੇ ਸੀਗੇ, ਆਈਡੀਆ?
ਆਈਡੀਆ ਜੀ ਮੁੰਡੇ ਨੂੰ ਪਤਾ ਆ।
ਅੱਛਾ ਜੀ। ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਹੋਏ ਆਪਣੇ?
ਹਾਂ, ਕੈਮਰਾ ਲੱਗਾ ਆ। ਪਹਿਲਾਂ ਉਹਦੇ ਵਿੱਚ ਉਹ ਆਉਂਦਾ ਆ, ਉਹਦੀ ਫੋਟੋ, ਉਸ ਬੰਦੇ ਮੂੰਹ ਸਿਰ ਲਪੇਟਿਆ ਆ। ਮੁੜ ਕੇ ਉਹ ਜਦੋਂ ਦੇਖਿਆ ਕੈਮਰਾ, ਉਹਨੇ ਕੈਮਰਾ ਪਿੱਛੇ ਨੂੰ ਕਰ ਦਿੱਤਾ ਆ ਤੇ ਮੁੜ ਕੇ ਉਹਦੇ ਮੂੰਹ ਸਿਰ ਲਪੇਟਿਆ ਆਉਂਦਾ ਆ।
ਕੋਈ ਹਥਿਆਰ ਵਗੈਰਾ ਵੀ ਸੀ ਕੋਈ ਸੀਸੀਟੀਵੀ ਕੈਮਰੇ 'ਚ ਆਇਆ?
ਹਥਿਆਰ ਵੀ ਸੀਗਾ, ਉਹਦੇ ਕੋਲ ਫੜਿਆ ਕੁਛ ਸੀਗਾ ਹੱਥ 'ਚ।
ਅੱਛਾ,
ਹੂੰ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ?
ਸਾਨੂੰ ਆ ਸਾਡੇ ਗੁਆਂਢੀਆਂ ਨੇ ਦੱਸਿਆ, ਸਵੇਰੇ ਉਹ ਗੁਰਦੁਆਰੇ ਚੱਲੇ ਆ ਤੇ ਉਹ ਜਦੋਂ ਬਾਹਰ ਨਿਕਲੇ ਆ, ਫਿਰ ਇੱਕ ਤਾਂ ਪਹਿਲੇ ਬਲਬ ਲਾਇਆ, ਬਲਬ ਲਾ ਕੇ ਬਲਬ ਉਹ ਕਹਿੰਦੇ ਲਾਈਟ ਨਹੀਂ ਜਗਦੀ। ਉਹ ਫਿਰ ਜਦੋਂ ਦੇਖਿਆ ਵੀ ਲਾਈਟ ਨਹੀਂ ਜਗਦੀ, ਉਹਨਾਂ ਸ਼ਟਰ ਖੁੱਲ੍ਹਾ ਦੇਖਿਆ, ਤੇ ਅੱਧਾ ਚੱਕਿਆ ਸੀ ਤੇ ਅੱਧਾ ਖੁੱਲ੍ਹਾ ਸੀ। ਉਹਨਾਂ ਨੇ ਫਿਰ ਸਾਨੂੰ ਫੋਨ ਕੀਤਾ ਤਾਂ ਅਸੀਂ ਫਿਰ ਆਏ ਹਾਂ।
ਤੇ ਕਿਸ ਤਰ੍ਹਾਂ ਪਤਾ ਕਿੱਦਾਂ ਲੱਗਾ ਕਿ ਚੋਰੀ ਹੋਈ ਹੈ?
ਇਹ
ਕਿੱਧਰੋਂ ਆਏ, ਕਿੱਧਰੋਂ ਆਏ ਇਹ?
ਇਹ ਬੰਦੇ ਇੱਧਰੋਂ ਸੀ ਟੀ ਕੈਮਰੇ 'ਚ ਇੱਧਰੋਂ ਆਉਂਦੇ ਨੇ।
ਅੱਛਾ ਜੀ। ਕੋਈ ਸ਼ਟਰ ਵਗੈਰਾ ਵੀ ਤੋੜਿਆ ਇਹਨਾਂ ਨੇ?
ਸ਼ਟਰ ਤੋੜਿਆ ਜੀ।
ਅੱਛਾ, ਤੇ ਪੁਲਿਸ ਨੂੰ ਕੰਪਲੇਂਟ ਕਰਤੀ?
ਹਾਂ, ਪੁਲਿਸ ਨੂੰ ਕੰਪਲੇਂਟ ਕਰਤੀ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਅਸੀਂ ਮੰਗ ਕਰਦੇ ਹਾਂ ਜੀ ਇਹਨਾਂ ਚੋਰਾਂ ਨੂੰ ਫੜਿਆ ਜਾਵੇ, ਸਾਡਾ ਨੁਕਸਾਨ ਜਿਹੜਾ ਪੂਰਾ ਕੀਤਾ ਜਾਵੇ।
ਕੀ ਲੱਗਦਾ ਨਹੀਂ ਅੰਕਲ ਜੀ, ਅੱਗੇ ਨਾਲੋਂ ਜਿਹੜਾ ਹੈਗਾ ਚੋਰਾ ਚੋਰ ਜਿਹੜੇ ਸ਼ਾਤਰ ਹੋ ਚੁੱਕੇ ਨੇ ਮਹੱਲਿਆਂ ਦੇ ਵਿੱਚ, ਅੱਗੇ ਇਸ ਤਰ੍ਹਾਂ ਦੀਆਂ ਘਟਨਾਵਾਂ ਘੱਟ ਹੁੰਦੀਆਂ ਸੀਗੀਆਂ?
ਅੱਗੇ ਕਦੀ ਹੋਈ ਨਹੀਂ ਇੱਦਾਂ, ਸਾਨੂੰ ਦਸ ਸਾਲ ਹੋ ਗਏ ਆ ਜੀ।
ਕਿਹੜੀ ਜਗ੍ਹਾ ਆਪਣੀ ਦੁਕਾਨ ਹੈਗੀ ਇਹ?
ਇਹ ਹੁਸੈਨਪੁਰ, ਪਿੰਡ ਹੁਸੈਨਪੁਰ।
ਠੀਕ। ਅੰਕਲ, ਕੀ ਨਾਮ ਜੀ?
ਮੇਰਾ ਨਾਮ ਅਵਤਾਰ ਸਿੰਘ ਆ ਜੀ।
ਤੁਹਾਨੂੰ ਕਿਸ ਅਹ, ਕੀ ਕਿੱਦਾਂ ਲੱਗਾ ਕਿ ਇਹਨਾਂ ਦੇ ਦੁਕਾਨ ਤੇ ਚੋਰੀ ਹੋਈ ਹੈ?
ਮੈਂ ਤਕਰੀਬਨ ਰੋਜ਼ ਸਾਢੇ ਕੁ ਤਿੰਨ ਵਜੇ ਉੱਠਦਾ ਸਵੇਰੇ ਜੀ।
ਅੱਛਾ ਜੀ।
ਸਵੇਰੇ ਉੱਠ ਕੇ ਇਸ਼ਨਾਨ ਵਗੈਰਾ ਕੀਤਾ ਗੁਰਦੁਆਰਾ ਸਾਹਿਬ ਜਾਣ ਵਾਸਤੇ, ਨਿਤਨੇਮ ਕਰ ਲਈ।
ਹੂੰ ਹੂੰ
ਜਦੋਂ ਮੈਂ ਅੰਦਰੇ ਸੀ ਗੇਟ ਦੇ ਤਾਂ ਮੈਂ ਦੇਖਿਆ ਵੀ ਬਾਹਰ ਲਾਈਟ ਹੈ ਨਹੀਂ ਗਲੀ ਵਿੱਚ।
ਹੂੰ
ਫਿਰ ਮੈਂ ਤਿਆਰ ਹੋ ਕੇ ਇਸ਼ਨਾਨ ਕਰ ਸਾਢੇ ਕੁ ਚਾਰ ਵਜੇ ਗੇਟ ਖੋਲ੍ਹਿਆ ਤੇ ਨੌਰ ਨਾ ਗਲੀ ਵਿੱਚ ਲਾਈਟ ਸੀ, ਉਹ ਬੱਲਬ ਵਿੱਚ ਚੋਰਾਂ ਨੇ ਲਾਇਆ ਔਰ ਸ਼ਟਰ ਖੁੱਲ੍ਹਾ ਸੀ ਦੁਕਾਨ ਦਾ ਅੱਧਾ।
ਹੂੰ
ਫਿਰ ਮੈਂ ਵਾਪਸ ਘਰ ਜਾ ਕੇ ਆਪਣੇ ਘਰ ਵਾਲੇ ਨੂੰ ਦੱਸਿਆ ਪਹਿਲਾਂ, ਮੈਂ ਕਿਹਾ ਸੰਨੀ ਦੀ ਦੁਕਾਨ ਚੋਰੀ ਹੋ ਗਈ ਹੈ।
ਹੂੰ
ਉਹ ਕਹਿੰਦੀ ਫੋਨ ਕਰੋ। ਫਿਰ ਮੈਂ ਉਹਨਾਂ ਨੂੰ ਭਾਜੀ ਉਹਨਾਂ ਨੂੰ ਫੋਨ ਕੀਤਾ ਜੀ। ਫਿਰ ਇਹਨਾਂ ਨੇ ਆ ਕੇ ਦੇਖਿਆ, ਸ਼ਟਰ ਚੱਕਿਆ ਹੋਇਆ ਸੀ, ਕੈਸ਼ ਵਗੈਰਾ ਸਭ ਲੈ ਗਏ ਸੀ ਤੇ ਜੋ ਵੀ ਸੀ ਹੋਰ ਸੌਦਾ ਵੀ ਕਾਫੀ, ਪੂਰਾ ਅਨੁਮਾਨ ਤਾਂ ਗਿਣਤੀ ਨਹੀਂ ਕਿੰਨਾ ਹੋਊਗਾ, ਉਹ ਭਾਜੀ ਨੂੰ ਪਤਾ ਹੋਊਗਾ। ਇਹ ਦੇਖਿਆ ਜੀ।
ਅੰਕਲ ਜੀ, ਕਿੰਨੀ ਉਮਰ ਹੋ ਗਈ ਤੁਹਾਡੀ ਵੈਸੇ?
ਮੈਂ ਪੈਂਹਠ ਸਾਲ ਹੋ ਗਏ ਜੀ।
ਪੈਂਹਠ ਸਾਲ ਹੋ ਗਏ।
ਜੀ।
ਕਦੀ ਇਦਾਂ ਦੀਆਂ ਚੋਰੀਆਂ ਦੇਖੀਆਂ ਸੀ ਮਹੱਲਿਆਂ ਦੇ ਵਿੱਚ ਹੁੰਦੀਆਂ?
ਨਹੀਂ ਜੀ, ਉੱਨੀ ਸੌ ਸੌਰੀ ਦੋ ਹਜ਼ਾਰ ਪੰਜ ਦੀ ਗੱਲ ਆ।
ਹੂੰ
ਟਰੈਕਟਰ ਮੇਰਾ ਜੌਂਡੀਅਰ ਚੋਰੀ ਹੋਇਆ ਖੂਹ ਤੋਂ ਤਰਵੰਜਾ ਦਸ, ਅੱਜ ਤੱਕ ਨਹੀਂ ਮਿਲਿਆ।
ਫਿਰ ਮੇਰੇ ਛੋਟੇ ਭਰਾ ਦਾ ਮੋਟਰਸਾਈਕਲ ਮੁੰਡਾ ਪੜ੍ਹਨ ਜਾਂਦਾ ਐਡਿਟ ਕਰਨ ਵਾਸਤੇ, ਉਥੋਂ ਐਲਿਟ ਸੈਂਟਰ ਚੋਰੀ ਹੋਇਆ। ਪੁਲਿਸ ਦੀ ਦੇਖੋ ਬਰਖਰਦਾਰੀ, ਅੱਜ ਤੱਕ ਰਬੜ ਦਰਜ ਨਹੀਂ ਹੋਈ ਸਾਡੀ। ਇੰਨੀ ਮੀਨ ਇੰਨੀ ਇਮਾਨਦਾਰ ਪੁਲਿਸ ਹੈ।
ਕੀ ਮੰਗ ਕਰਦੇ ਕੀ ਮੰਗ ਕਰਦੇ ਕੀ ਮੰਗ ਕਰਦੇ ਹੋ ਤੁਸੀਂ?
ਚੋਰਾਂ ਕੁੱਤੀ ਰਲੀ ਆ, ਮੰਗਣਾ ਸੀਗੀ ਆ। ਹਾਂ, ਸਾਡਾ ਫਰਜ਼ ਬਣਦਾ ਕਹਿਣ ਨੂੰ ਸਾਡੇ ਭਰਪਾਈ ਹੋਵੇ ਇਹ ਨੁਕਸਾਨ ਦੀ, ਪਰ ਆਸ ਕੋਈ ਨਹੀਂ। ਜਿਹਦਾ ਪੁਲਿਸ ਭਾਰ ਭ- ਚੋਰ ਭਾਰੂ ਲੋਕਾਂ ਤੇ।